ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਤੁਹਾਡੇ ਸਾਹਮਣੇ ਗੁਲਾਬ ਦੇ ਫੁੱਲ ਤੇ ਲੌਂਗ, ਇਲਾਇਚੀਆਂ, ਬੜੀ ਇਲਾਇਚੀ, ਛੋਟੀ ਇਲਾਇਚੀ, ਕਪੂਰ ਦੀ ਟਿੱਕੀ, ਦੇਵ ਦਰਸ਼ਨ ਧੂਪ। ਇਹ ਕੋਈ ਖਾਣ ਵਾਲੀ ਚੀਜ਼ ਨਹੀਂ ਬਣਾਉਣ ਲੱਗੇ ਆਪਾਂ, ਬਹੁਤ ਖੁਸ਼ਬੂਦਾਰ ਚੀਜ਼ ਹੈ ਤੇ ਇਹ ਤੁਹਾਡੇ ਲਈ ਜ਼ਰੂਰੀ ਹੈ। ਜਿਹੜੇ ਭੈਣ ਭਾਈਆਂ ਦੇ ਘਰੇ ਸਿੱਲ ਰਹਿੰਦੀ ਆ, ਕਈ ਵਾਰ ਕੱਚੀ ਕੱਚੀ ਸਮੈਲ ਆਉਣ ਲੱਗ ਜਾਂਦੀ ਆ, ਉਹਦੇ ਵਾਸਤੇ ਇਹ ਬਹੁਤ ਵਧੀਆ ਬਣਾਇਆ ਆਪਾਂ ਨੇ। ਦੇਖੋ ਤੁਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ, ਤਾਂਹੀਓ ਪਤਾ ਲੱਗੂਗਾ ਵੀ ਕੀ ਬਣਿਆ, ਕਾਹਦੇ ਵਾਸਤੇ ਬਣਾਇਆ ਇਹ। ਆਪਾਂ ਪੰਜ ਸੱਤ ਸੌ ਰੁਪਈਆ ਖਰਾਬ ਕਰ ਦਿੰਦੇ ਆ, ਇਹ ਸਿਰਫ ਪੰਜ ਦਸ ਵੀਹ ਕੁ ਰੁਪਏ ਦਾ ਖਰਚਾ ਹੈ, ਜ਼ਿਆਦਾ ਖਰਚਾ ਨਹੀਂ ਹੈਗਾ। ਦੇਖੋ ਇਹ ਹੈਗਾ ਦੇਸੀ ਘੀ, ਜੋ ਵੀ ਸਮਾਨ ਹੈਗਾ ਤੁਹਾਡੇ ਸਾਹਮਣੇ ਪਿਆ। ਇੱਕ ਵਾਰ ਸਮਾਨ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੁਸੀਂ, ਗੌਰ ਨਾਲ। ਇਹ ਗੁਲਾਬ ਦੇ ਫੁੱਲ ਆ, ਕਈ ਵਾਰ ਆਪਣੇ ਘਰੇ ਗੁਲਾਬ ਦੇ ਫੁੱਲ ਲੱਗੇ ਹੁੰਦੇ ਆ, ਹੋਰ ਵੀ ਕਈ ਵਾਰ ਕੋਈ ਫਲਾਵਰ ਲੱਗੇ ਹੁੰਦੇ ਆ, ਤੁਸੀਂ ਉਹਨਾਂ ਨੂੰ ਸੁਕਾ ਸਕਦੇ ਆ, ਤੋੜ ਸਕਦੇ ਆ ਤੇ ਤੋੜ ਕੇ ਆਪਣਾ ਇਹ ਘਰ ਰੱਖ ਲਿਆ ਕਰੋ, ਵੇਸਟ ਨਾ ਕਰਿਆ ਕਰੋ, ਸਿੱਟਿਆ ਨਾ ਕਰੋ। ਇਹ ਹੈਗਾ ਦੇਸੀ ਘੀ, ਇਹ ਤੋਂ ਸਾਰਾ ਦਿਨ ਤੁਹਾਡਾ ਘਰ ਖੁਸ਼ਬੂਦਾਰ ਰਹੂਗਾ। ਇਹ ਸਮਾਨ ਤੁਸੀਂ ਫਿਰ ਵੀ ਗੌਰ ਨਾਲ ਦੇਖ ਲਿਓ, ਤਾਂ ਮੈਂ ਤੁਹਾਡੇ ਸਾਹਮਣੇ ਦੁਬਾਰੇ ਪਲੇਟ ਰੱਖੀ ਆ। ਤੁਸੀਂ ਹੋਰ ਵੀ ਫਲਾਵਰ ਪਾ ਸਕਦੇ ਆ, ਕਛੂਆ ਛਾਪ ਹੈ, ਇਹ ਵੀ ਤੁਸੀਂ ਪਾ ਸਕਦੇ ਆ ਤੇ ਮੱਛਰ ਵੀ ਇਹਦੇ ਨਾਲ ਭੱਜ ਜਾਏਗਾ ਸਾਰਾ ਕੁਛ। ਤੁਸੀਂ ਵੀਡੀਓ ਨੂੰ ਅੰਤ ਤੱਕ ਦੇਖਣਾ ਜੀ, ਤਾਂਹੀਓ ਪਤਾ ਲੱਗੇਗਾ ਤੁਹਾਨੂੰ ਹਨਾ ਤੇ ਕੀ ਬਣਿਆ। ਹਾਂਜੀ, ਆਪਾਂ ਨੇ ਸਾਰੇ ਸਮਾਨ ਨੂੰ ਗ੍ਰੈਂਡਰ ਕਰ ਲੈਣਾ, ਗ੍ਰੈਂਡ ਕਰ ਦੇਣਾ। ਆਪਣੇ ਕੋਲ ਤੁਲਸੀ ਲੱਗੀ ਹੋਈ ਸੀ ਘਰੇ, ਤੁਲਸੀ ਦੇ ਆਪਾਂ ਨੇ ਬੀਜ ਲੈ ਲਏ, ਬੀਜ ਸੁੱਕੇ ਹੋਏ ਸੀ ਸਰਦੀ ਕਰਕੇ, ਤੁਲਸੀ ਦੇ ਪੱਤੇ ਅਜੇ ਸੁੱਕੇ ਨਹੀਂ ਸੀ, ਆਪਾਂ ਉਹ ਵੀ ਰੱਖ ਲੈਂਦੇ ਹਾਂ। ਕਈ ਵਾਰ ਆਪਾਂ ਉਹਨੂੰ ਚਾਹ 'ਚ ਵੀ ਪਾ ਲੈਂਦੇ ਹਾਂ, ਇਹ ਵੀ ਸਾਡੇ ਬਹੁਤ ਕੰਮ ਆਉਂਦੀਆਂ, ਸੁੱਕੀਆਂ ਹੋਈਆਂ ਚੀਜ਼ਾਂ ਵੇਸਟ ਨਹੀਂ ਜਾਂਦੀਆਂ ਹੈਗੀਆਂ। ਗੁਲਾਬ ਦੇ ਫੁੱਲਾਂ ਤੋਂ ਇੰਨੀ ਸੋਹਣੀ ਖੁਸ਼ਬੂ ਆਉਂਦੀ ਆ। ਤੇ ਆਪਾਂ ਨੇ ਇਹ ਸਾਰਾ ਸਮਾਨ ਗ੍ਰੈਂਡਰ ਕਰ ਲਿਆ। ਗ੍ਰੈਂਡਰ ਕਰਨ ਤੋਂ ਬਾਅਦ ਤੁਹਾਨੂੰ ਦੱਸਦੇ ਆਪਾਂ ਨੇ ਇਹ ਕਿਆ ਚੀਜ਼ ਬਣਾਈ ਆ। ਸਾਰੇ ਰਿਸ਼ਤੇਦਾਰ ਵੀ ਪੁੱਛਣਗੇ ਕੀ ਆ, ਪਰ ਮੇਰੇ ਕੋਲ ਸੁਬਹ ਪਹਿਲਾਂ ਤੋਂ ਹੀ ਸੀਕਰਟ ਰੱਖਦੀ ਸੀ, ਪਰ ਚਲੋ ਆਪਣਾ YouTube 'ਤੇ ਚੈਨਲ ਆ ਗਿਆ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਲੌਂਗ ਇਲਾਇਚੀਆਂ ਜੋ ਵੀ ਹੈਗਾ ਸੀ, ਆਪਾਂ ਨੇ ਸਾਰਾ ਸਮਾਨ ਇਹਦੇ ਵਿੱਚ ਗ੍ਰੈਂਡ ਕਰ ਲੈਣਾ। ਗ੍ਰੈਂਡ ਕਰਿਆ ਹੋਇਆ ਸਮਾਨ ਦੇਖਿਓ ਤੁਸੀਂ ਕਿੰਨਾ ਸੋਹਣਾ ਇਹਦਾ ਪਾਊਡਰ ਤਿਆਰ ਹੋ ਕਰਿਆ ਆਪਾਂ ਨੇ। ਪਾਊਡਰ ਤਿਆਰ ਕਰਕੇ ਦੇਖੋ ਤੁਹਾਡੇ ਸਾਹਮਣੇ ਬਹੁਤ ਵਧੀਆ ਖੁਸ਼ਬੂਦਾਰ। ਪੰਜ ਸੱਤ ਸੌ ਰੁਪਇਆ ਲਾਉਣ ਦੀ ਲੋੜ ਨਹੀਂ, ਜਦੋਂ ਵੀ ਬਰਸਾਤਾਂ ਵਿੱਚ ਸਿੱਲ ਪੈਂਦੀ ਆ ਤਾਂ ਤੁਸੀਂ ਬਣਾ ਕੇ ਰੱਖ ਸਕਦੇ ਆ। ਦੇਖੋ ਇਕੱਲੇ ਗੁਲਾਬ ਦੇ ਫੁੱਲਾਂ ਤੋਂ ਵੀ ਇੰਨੀ ਖੁਸ਼ਬੂ ਆਉਂਦੀ ਆ। ਇਹ ਸਾ ਤੁਹਾਡੇ ਸਾਹਮਣੇ ਆਪਾਂ ਨੇ ਪਾਊਡਰ ਤਿਆਰ ਕਰਕੇ ਰੱਖ ਲਿਆ। ਪਾਊਡਰ ਤੋਂ ਵੀ ਇੰਨੀ ਸੋਹਣੀ, ਇਕੱਲੇ ਪਾਊਡਰ ਤੋਂ ਹੀ ਇੰਨੀ ਸੋਹਣੀ ਖੁਸ਼ਬੂ ਆਉਂਦੀ ਆ, ਤਾਂ ਦੇਖੋ ਤੁਸੀਂ ਜਦੋਂ ਆਪਾਂ ਇਹਨੂੰ ਜਗਾਵਾਂਗੇ, ਬਾਲਾਂਗੇ ਤਾਂ ਹੋਰ ਵੀ ਕਿੰਨੀ ਸੋਹਣੀ ਖੁਸ਼ਬੂ ਆਊਗੀ। ਇਹ ਮੱਛਰਾਂ ਤੋਂ ਵੀ ਗ੍ਰੈਂਡ ਕਰ ਸਕਦੇ ਆ, ਪਰ ਮੈਂ ਪੂਜਾ ਰੂਮ ਵਾਸਤੇ ਬਣਾਇਆ ਹੋਇਆ ਇਹ। ਆਪਣੇ ਕੋਲ ਉਹ ਪਹਿਲਾਂ ਦਾ ਪਿਆ ਹੈ ਜਿਹੜਾ ਆਪਾਂ ਨੇ ਮੱਛਰ ਕਛੂਆ ਛਾਪ ਪਾਇਆ ਸੀ ਗ੍ਰੈਂਡਰ ਕਰਕੇ, ਤਾਂ ਇਹ ਸਿਰਫ ਇਕੱਲਾ ਹੁਣ ਪੂਜਾ ਰੂਮ ਵਾਸਤੇ ਆ, ਜਾਂ ਫਿਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਆ, ਪਰ ਇਹਨੂੰ ਪੂਜਾ ਰੂਮ 'ਚ ਨਾ ਲਾਇਓ, ਪਰ ਮੈਂ ਇਹ ਇਕੱਲਾ ਹੀ ਬਣਾ ਕੇ ਰੱਖਣ ਲੱਗੀ ਆ।
ਆਪਾਂ ਇਹਨੂੰ ਪੂਰੇ ਘਰ ਨੂੰ ਮਹਿਕਾ ਮਹਿਕਾਵਾਂਗੇ ਫੁੱਲਾਂ ਦੀ ਖੁਸ਼ਬੂ ਵਾਂਗੂ। ਆਪਾਂ ਇਹਨੂੰ ਸਿਰਫ ਘਰ ਵਿੱਚ ਲਾ ਲੈਣਾ, ਇਹਨੂੰ ਇੱਕ ਵਾਰ ਸੁਬਾਹ ਲਾਓ ਤਾਂ ਤੁਹਾਡਾ ਘਰ ਚੌਵੀ ਘੰਟੇ ਮਹਿਕਦਾ ਰਹੂਗਾ, ਖੁਸ਼ਬੂਦਾਰ ਰਹੂਗਾ। ਜਿੱਦਾਂ ਆਪਾਂ ਨੇ ਕਪੂਰ ਦੀ ਟਿੱਕੀ ਪਾਈ ਆ, ਨੈਗੇਟਿਵ ਚੀਜ਼ਾਂ ਖਤਮ ਹੋ ਜਾਂਦੀਆਂ। ਇਹ ਚੀ ਦੇਵ ਦਰਸ਼ਨ ਧੂਪ ਸੀ, ਆਪਾਂ ਨੇ ਇਹਨੂੰ ਵੀ ਗਰੈਂਡਰ ਕਰਿਆ ਅਤੇ ਇਹ ਹੈਗੀ ਕਪੂਰ ਦੀ ਟਿੱਕੀ, ਆਪਾਂ ਨੇ ਇਹਨੂੰ ਵੀ ਗਰੈਂਡਰ ਕਰ ਲਿਆ। ਗਰੈਂਡਰ ਕਰਕੇ ਸਾਰਾ ਸਮਾਨ ਇੱਕ ਜਗ੍ਹਾ ਆਪਾਂ ਨੇ ਇਕੱਠਾ ਕਰ ਲੈਣਾ, ਉਹ ਤੁਹਾਨੂੰ ਦੱਸਦੇ ਹਾਂ ਅੱਗੇ। ਅਤੇ ਆਪਾਂ ਨੇ ਬਾਜ 'ਚੋਂ ਬਾਅਦ 'ਚ ਭਰੀ ਸੀਗੀ। ਅਤੇ ਇਹ ਹੈਗਾ ਦੇਸੀ ਘੀ, ਇੱਕ ਚਮਚ ਆਪਾਂ ਦੇਸੀ ਘੀ ਦਾ ਪਾਵਾਂਗੇ। ਜਦੋਂ ਆਪਾਂ ਨੇ ਸਾਰਾ ਸਮਾਨ ਇਹ ਗਰੈਂਡਰ ਕਰ ਦਿੱਤਾ, ਗ੍ਰੈਂਡ ਕਰ ਦਿੱਤਾ, ਦੇਵ ਦਰਸ਼ਨ ਧੂਪ ਵੀ ਕਿਉਂਕਿ ਥੋੜ੍ਹੀ ਸਰਦੀਆਂ ਕਰਕੇ ਹਾਰਡ ਹੋ ਗਈ ਸੀ, ਅਤੇ ਇੱਕ ਚਮਚ ਆਪਾਂ ਨੇ ਦੇਸੀ ਘੀ ਦਾ ਪਾਵਾਂਗੇ ਇਹਦੇ ਵਿੱਚ। ਜੋ ਆਪਾਂ ਨੇ ਪਹਿਲਾਂ ਸਾਰੇ ਫੁੱਲ ਫਲਾਵਰ ਗ੍ਰੈਂਡ ਕੀਤੇ ਆ, ਜੋ ਪਾਊਡਰ ਬਣਾਇਆ ਸੀ, ਆ ਦੇਖੋ ਤੁਹਾਡੇ ਸਾਹਮਣੇ ਆਪਾਂ ਨੇ ਬਹੁਤ ਵਧੀਆ ਇਹਦੀ ਖੁਸ਼ਬੂ ਆਉਂਦੀ ਹੈ। ਇਹ ਤਾਂ ਹਜੇ ਆਪਾਂ ਨੇ ਮਿਕਸ ਵੀ ਨਹੀਂ ਕਰਿਆ, ਫਿਰ ਵੀ ਇਹਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਸਾਰਾ ਸਮਾਨ ਆਪਾਂ ਨੇ ਤੁਹਾਡੇ ਸਾਹਮਣੇ ਪਾ ਲਿਆ। ਅਤੇ ਆਪਣੇ ਕੋਲ ਹੈਗਾ ਸੀ ਇੱਕ ਤੇਜ ਪੱਤਾ, ਤੇਜ ਪੱਤਾ ਵੀ ਪਾਵਾਂਗੇ ਆਪਣੇ ਕੋਲ। ਅਤੇ ਤੇਜ ਪੱਤਾ ਪਾ ਕੇ ਇਹ ਚੀਜ਼ਾਂ ਸਾਰੀਆਂ ਖੁਸ਼ਬੂਦਾਰ ਆ, ਘਰੇ ਸੌਦਿਆਂ ਵਿੱਚੋਂ ਵੀ ਥੋੜ੍ਹੀ ਥੋੜ੍ਹੀਆਂ ਨਿਕਲ ਆਉਂਦੀਆਂ, ਤਾਂਹੀਓ ਕਿਹਾ ਸੀ ਇਹ ਵੀਹ ਪੱਚੀ ਕੁ ਰੁਪਏ ਦਾ ਖਰਚਾ, ਇਹ ਜ਼ਿਆਦਾ ਖਰਚਾ ਨਹੀਂ ਹੈਗਾ। ਇੱਕ ਵਾਰ ਸੁਬਾਹ ਲਾ ਕੇ ਚੌਵੀ ਘੰਟੇ ਦੀ ਮਹਿਕਦਾ ਰਹੇਗਾ ਘਰ ਤੁਹਾਡਾ, ਖੁਸ਼ਬੂਦਾਰ ਰਹੇਗਾ। ਜਦੋਂ ਵੀ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਤੇ ਆਪਣੀਆਂ ਇੱਕ ਨਜ਼ਰ 'ਤੇ ਵੀ ਵੀਡੀਓ ਪਾਈ ਹੋਈ ਹੈ, ਜਿਹੜੇ ਭੈਣ ਭਾਈਆਂ ਦੀ ਨਜ਼ਰ ਨਹੀਂ ਉਤਰਦੀ, ਅਤੇ ਆਪਾਂ ਇੱਕ ਵੀਡੀਓ ਪਾਈ ਹੋਈ ਹੈ ਜਿਹੜੇ ਭੈਣ ਭਾਈਆਂ ਨੂੰ ਖਾਂਸੀ ਨਹੀਂ ਹਟਦੀ, ਤਾਂ ਉਹ 'ਤੇ ਵੀ ਇੱਕ ਵੀਡੀਓ ਪਾਈ ਹੋਈ ਹੈ। ਚਲੋ ਜੀ, ਆਪਾਂ ਨੇ ਇਹ ਸਾਰੇ ਨੂੰ ਚੀਜ਼ਾਂ ਨੂੰ ਮਿਕਸ ਕਰ ਲਿਆ। ਮਿਕਸ ਕਰਕੇ ਇਹਨੂੰ ਚੰਗੀ ਤਰੀਕੇ ਨਾਲ ਆਪਾਂ ਨੇ ਵੱਟ ਕੇ ਰੱਖ ਲੈਣਾ। ਇਹ ਦੇਖੋ, ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ। ਦੇਸੀ ਘੀ ਪਾਇਆ ਇਹਦੇ ਵਿੱਚ, ਪਾਣੀ ਦਾ ਤੁਪਕਾ ਵੀ ਨਹੀਂ ਪਾਉਣਾ ਤੁਸੀਂ, ਕਿਉਂਕਿ ਫਿਰ ਅੱਗ ਨਹੀਂ ਫੜਨੀ। ਦੇਸੀ ਘੀ ਤਾਂ ਅੱਗ ਫੜ ਲੈਂਦਾ, ਕਪੂਰ ਵੀ ਅੱਗ ਫੜ ਲੈਂਦਾ। ਬਹੁਤ ਵਧੀਆ ਵੀਡੀਓ ਬਣਾਈ ਆ ਤੁਹਾਡੇ ਸਾਹਮਣੇ, ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਆਪਾਂ ਨੇ। ਇਹ ਹੈਗਾ ਸੀ ਆਪਣੇ ਕੋਲ ਤੇਜ਼ ਪੱਤਾ, ਤੇਜ਼ ਪੱਤਾ ਵੀ ਪਾਵਾਂਗੇ। ਇਹਨੂੰ ਵੀ ਆਪਾਂ ਨੇ ਗਰੈਂਡਰ ਕਰ ਲਿਆ, ਮਿਕਸੀ ਰਾਹੀਂ ਗ੍ਰੈਂਡ ਕਰਕੇ ਰੱਖ ਦਿੱਤਾ ਅਤੇ ਸਾਰਾ ਪਾਊਡਰ ਬਣਾ ਦਿੱਤਾ। ਇਹ ਸਾਰਾ ਪਹਿਲਾਂ ਆਪਣੇ ਕੋਲ ਮਿਕਸੀ ਵਾਲਾ ਕੱਪ ਛੋਟਾ ਸੀਗਾ, ਫਿਰ ਇਹਦੇ ਵਿੱਚ ਫਿਰ ਆਪਾਂ ਨੇ ਸਾਰਾ ਸਮਾਨ ਇਕੱਠਾ ਕਰਕੇ ਮਿਕਸ ਕਰ ਲਿਆ। ਮਿਕਸ ਕਰਕੇ ਇਹਦੇ ਆਪਾਂ ਬਣਾਵਾਂਗੇ ਛੋਟੇ ਛੋਟੀਆਂ ਬੱਤੀਆਂ, ਜਾਂ ਫਿਰ ਤੁਸੀਂ ਇੱਦਾਂ ਹੀ ਇਹਨੂੰ ਚੌਰਸ ਟਿੱਕੀ ਵੱਟ ਸਕਦੇ ਆ। ਅਤੇ ਮੈਂ ਚੰਗੇ ਤਰੀਕੇ ਨਾਲ ਇਹਨੂੰ ਵਧੀਆ ਤਰੀਕੇ ਨਾਲ ਮਿਕਸ ਕਰਕੇ ਇੱਕ ਬੱਤੀ ਸਾਈਡ 'ਤੇ ਵੱਟ ਕੇ ਰੱਖਤੀ, ਬਾਕੀ ਆਪਾਂ ਨੇ ਇੱਦਾਂ ਹੀ ਡੱਬੀ ਵਿੱਚ ਪਾ ਕੇ ਰੱਖ ਦੇਣਾ, ਜਾਂ ਫਿਰ ਬੱਤੀਆਂ ਵੱਟ ਲਓ ਥੋੜ੍ਹੀਆਂ ਥੋੜ੍ਹੀਆਂ ਜਿੰਨੀਆਂ ਕੁ ਤੁਹਾਨੂੰ ਜ਼ਰੂਰਤ ਹੈ। ਤਾਂ ਇਹਨੂੰ ਤੁਸੀਂ ਧੁੱਪ ਵਿੱਚ ਨਹੀਂ ਸੁਕਾਉਣਾ, ਜੇ ਸੁਕਾਉਣਾ ਵੀ ਆ ਤਾਂ ਤੁਸੀਂ ਅੰਦਰ ਰੱਖ ਕੇ ਸੁਕਾਉਣਾ, ਅਤੇ ਸੁਕਾਉਣ ਦੀ ਵੈਸੇ ਲੋੜ ਨਹੀਂ, ਆਪਾਂ ਇਹਦੇ ਵਿੱਚ ਕਿਹੜੇ ਕੋਈ ਪਾਣੀ ਪਾਇਆ, ਸੁੱਕੀਆਂ ਚੀਜ਼ਾਂ ਸੀ। ਦੇਖੋ ਕਿੰਨੀ ਸੋਹਣੀ ਅਗਰਬੱਤੀ ਬਲ ਕੇ ਤੁਹਾਡੇ ਸਾਹਮਣੇ ਤਿਆਰ ਹੋਈ ਆ। ਦੇਖੋ ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ। ਚਲੋ ਕਾਸ਼ ਤੁਸੀਂ ਸਾਡੇ ਕੋਲ ਹੁੰਦੇ ਤਾਂ ਤੁਹਾਨੂੰ ਮਹਿਸੂਸ ਹੋਣਾ ਸੀ ਉਸ ਚੀਜ਼ ਦਾ।
ਇਹ ਦੇਖੋ ਓਰੀਜਨਲ ਚੀਜ਼ਾਂ ਪਾਈਆਂ ਤੁਹਾਡੇ ਸਾਹਮਣੇ, ਕੋਈ ਇਹਦੇ ਵਿੱਚ ਆਪਾਂ ਨੇ ਕੋਈ ਹੋਰ ਪਾਊਡਰ ਨਹੀਂ ਪਾਇਆ, ਜਿੰਨਾ ਵੀ ਪਾਇਆ ਸਮਾਨ ਤੁਹਾਡੇ ਸਾਹਮਣੇ ਪਾਇਆ। ਦੇਖੋ ਅਗਰਬੱਤੀ ਕਿੰਨੀ ਸੋਹਣੀ ਵੱਟ ਕੇ ਤਿਆਰ ਹੋ ਗਈ। ਆਪਣੇ ਪੂਜਾ ਰੂਮ 'ਚ ਲਾਓ ਜਾਂ ਫਿਰ ਆਪਣੇ ਰੂਮ 'ਚ ਲਾਓ, ਜਦੋਂ ਵੀ ਬਰਸਾਤਾਂ ਹੁੰਦੀਆਂ ਸਿੱਲ ਪੈ ਜਾਂਦੀ ਆ, ਕਈ ਵਾਰ ਘਰ ਵਿੱਚ ਇੰਨੀ ਬਦਬੂ ਜਿਹੀ ਆਉਣ ਲੱਗ ਜਾਂਦੀ ਆ, ਤਾਂ ਇੱਕ ਅਗਰਬੱਤੀ ਤੁਸੀਂ ਆਰਾਮ ਨਾਲ ਲਾਓ। ਅਤੇ ਇਹ ਹੈਗਾ ਕਛੂਆ ਛਾਪ, ਤੁਸੀਂ ਜੇ ਮੱਛਰ ਭਜਾਉਣਾ ਹੁੰਦਾ ਹੈ ਤਾਂ ਇਹ ਵੀ ਗਰੈਂਡਰ ਕਰਕੇ ਵਿੱਚੇ ਤੁਸੀਂ ਇਹਦੀਆਂ ਬੱਤੀਆਂ ਵੱਟ ਕੇ ਆਪਣੇ ਰੂਮ 'ਚ ਲਾਓ ਜਾਂ ਫਿਰ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗੇ ਉਹ ਤੁਸੀਂ ਕਰ ਸਕਦੇ ਆ। ਆਪਾਂ ਨੇ ਤੁਹਾਡੇ ਸਾਹਮਣੇ ਜਦੇ ਬਣਾ ਕੇ ਜਦੇ ਇਹ ਅਗਰਬੱਤੀ ਬਾਲ ਕੇ ਦਿਖਾ ਦਿੱਤੀ। ਦੇਖੋ ਤੁਹਾਡੇ ਸਾਹਮਣੇ ਬੱਤੀ ਜਗ ਰਹੀ ਆ, ਬਲ ਰਹੀ ਆ, ਧੂੰਆਂ ਨਿਕਲ ਰਿਹਾ ਇਹਦੇ ਵਿੱਚੋਂ, ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਲੌਂਗ ਇਲਾਇਚੀਆਂ ਦੀ, ਤੇਜ ਪੱਤੇ ਦੀ, ਕਪੂਰ ਦੀ, ਦੇਸੀ ਘੀ ਦੀ, ਸਾਰਿਆਂ ਦੀ ਬਹੁਤ ਸੋਹਣੀ ਖੁਸ਼ਬੂ ਆਉਂਦੀ ਆ। ਸਤਿ ਸ਼੍ਰੀ ਅਕਾਲ ਜੀ, ਜੇ ਵੀਡੀਓ ਵਧੀਆ ਲੱਗੀ।